ਕਈ ਬਜ਼ੁਰਗਾਂ ਨੂੰ ਦੇਖਿਆ, ਉਹ ਛੱਤਾਂ ਤੇ ਚੜ੍ਹੇ ਹੋਏ ਨੇ, ਉਹਨਾਂ ਕੋਲ ਪੀਣ ਨੂੰ ਪਾਣੀ ਨਹੀਂ ਹੈਗਾ। ਕਈ ਲੋਕ ਬਿਮਾਰ ਨੇ, ਉਹ ਦਵਾਈਆਂ ਲੱਭ ਰਹੇ ਨੇ, ਕਈ ਜਗ੍ਹਾ ਰਾਸ਼ਨ ਨਹੀਂ ਹੈ। 15 ਜਾਂ 20 ਪਿੰਡਾਂ ਨੂੰ ਇੱਕ ਕਿਸ਼ਤੀ ਦਿੱਤੀ ਗਈ ਹੈ ਤੇ ਦੇਖ ਕੇ ਹੈਰਾਨੀ ਹੁੰਦੀ ਹੈ ਵੀ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਫੀਤੀ ਲਟਕਾਈ ਫਿਰਦੇ ਸੀਗੇ ਆਮ ਆਦਮੀ ਪਾਰਟੀ ਦੇ, ਜਿਹੜੇ ਆਏ ਜ਼ਿਲ੍ਹਾ ਕੋਆਰਡੀਨੇਟਰ, ਬਲਾਕ ਕੋਆਰਡੀਨੇਟਰ, ਫਲਾਣਾ ਢਿਮਕਾ ਕੋਆਰਡੀਨੇਟਰ, ਇਹ ਸਕੀਮ ਦਾ ਕੋਆਰਡੀਨੇਟਰ, ਪਤਾ ਨਹੀਂ ਕਿਹੜੇ ਕਿਹੜੇ ਕੋਆਰਡੀਨੇਟਰ ਨੇ ਸਰਕਾਰ ਦੇ ਬਣਾਏ ਆ, ਹੁਣ ਉਹ ਆਪਣੇ ਘਰਾਂ 'ਚ ਕਿਉਂ ਵੜੇ ਬੈਠੇ ਨੇ? ਹੁਣ ਬਾਹਰ ਨਿਕਲਣ, ਆਉਣ, ਲੋਕਾਂ ਦੇ ਨਾਲ ਖੜਨ, ਲੋਕਾਂ ਦੇ ਨਾਲ ਸੇਵਾ ਕਰਨ, ਲੋਕਾਂ ਦੀ ਮੁਸ਼ਕਿਲਾਂ ਦੇ ਵਿੱਚ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਜੋੜਨ। ਪਰ ਹੁਣ ਇੱਥੇ ਗਾਇਬ ਨੇ, ਕਿਉਂਕਿ ਸ਼ਾਇਦ ਪਤਾ ਉਹਨਾਂ ਨੂੰ ਵੀ ਹੈ ਵੀ ਛਿੱਤਰ ਪਰੇਡ ਹੋਊਗੀ ਜੇ ਪਿੰਡਾਂ 'ਚ ਵੜਾਂਗੇ। ਰਾਤ ਨੂੰ ਮੈਂ ਜਿਹੜਾ ਇਹਨਾਂ ਦਾ ਫਲੱਡ ਦਾ ਕੰਟਰੋਲ ਦਾ ਨੰਬਰ ਹੈ, ਐਮਰਜੈਂਸੀ ਨੰਬਰ ਹੈ, ਉਹਨੂੰ ਬਾਰ-ਬਾਰ ਮਿਲਾਇਆ, ਕਿਸੇ ਨੇ ਫੋਨ ਹੀ ਨਹੀਂ ਚੱਕਿਆ। ਇਸ ਤੋਂ ਮਾੜੀ ਤੇ ਇਸ ਤੋਂ ਸ਼ਰਮ ਵਾਲੀ ਗੱਲ ਕੀ ਹੋਊਗੀ ਇਸ ਸਰਕਾਰ ਵਾਸਤੇ? ਅਸੀਂ ਹੈਲੀਕਾਪਟਰ ਦੇਤਾ, ਅਸੀਂ ਜਹਾਜ਼ ਦੇਤਾ, ਕੀ ਕਰਨਾ ਹੈਲੀਕਾਪਟਰਾਂ ਦਾ ਜੇ ਆਪਣੇ ਲੋਕਾਂ ਦੇ ਨਾਲ ਤੁਸੀਂ ਖੜ੍ਹੇ ਹੋ ਕੇ ਉਹਨਾਂ ਨੂੰ ਚਾਰ ਪੈਕਟ ਰਾਸ਼ਨ ਦੇ ਨਹੀਂ ਦੇ ਸਕਦੇ? ਹਾਂ, ਫੋਟੋ ਕਲਚਰ ਆਮ ਆਦਮੀ ਪਾਰਟੀ ਦੇ ਲੀਡਰਾਂ ਵਾਸਤੇ ਹੈਗਾ, ਜਿਨ੍ਹਾਂ ਨੇ ਕੋਈ ਕੰਮ ਨਾ ਕੀਤਾ ਤੇ ਨਾ ਕਰਨਾ। ਪਰ ਇਹ ਹੈ ਕਿ ਕੋਈ ਕਹੇ ਨਾ ਵੀ ਤੁਸੀਂ ਪਿੰਡ 'ਚ ਨਹੀਂ ਗਏ, ਤਾਂ ਚੁੱਪਕੇ ਜੇ ਆਉਂਦੇ ਨੇ, ਲੁੱਕ ਕੇ ਫੋਟੋ ਖਿਚਾ ਕੇ ਚੁੱਪਕੇ ਜੇ ਚਲੇ ਜਾਂਦੇ ਨੇ। ਹੈਲੀਕਾਪਟਰ ਦੇ ਵਿੱਚੋਂ ਰਾਸ਼ਨ ਕਿਵੇਂ ਸੁੱਟਿਆ ਜਾ ਸਕਦਾ ਹੈ? ਹੈਲੀਕਾਪਟਰ ਦਾ ਖਰਚਾ ਇੰਨਾ ਹੈ, ਤੁਸੀਂ ਯਾਰ 100 ਟਰੈਕਟਰਾਂ ਨੂੰ ਹੀ ਡੀਜ਼ਲ ਪਵਾ ਦਿਓ, ਤੁਸੀਂ ਯਾਰ 100 ਟਰੈਕਟਰ ਲਾ ਦਿਓ, 100 ਟਰੈਕਟਰ ਹੀ ਤੁਹਾਡੇ ਸਾਰੇ ਹਲਕੇ ਦੇ ਪਿੰਡ ਪੂਰੇ ਕਰ ਦੇਣਗੇ 3 ਦਿਨ ਦੇ ਵਿੱਚ। ਇਹ ਤਾਂ ਡਰਮ ਹੈ। ਦੇਖੋ ਜੀ, ਸਭ ਤੋਂ ਪਹਿਲੇ ਤਾਂ ਇਹਨਾਂ ਨੂੰ ਪ੍ਰਾਕ੍ਰਿਤਿਕ ਆਪਦਾ ਡਿਕਲੇਅਰ ਕਰਨੀ ਚਾਹੀਦੀ ਹੈ ਇਹ ਸਟੇਟ ਨੂੰ, ਤਾਂ ਕਿ ਇਹਦੇ ਵਿੱਚ ਐਮਪੀ ਲੈਡ ਫੰਡਸ ਆ ਸਕਣ, ਸੈਂਟਰ ਦੀਆਂ ਸਕੀਮਾਂ ਆ ਸਕਣ ਤੇ ਹੋਰ ਸਾਰੀ ਫੰਡਿੰਗ ਇੱਥੇ ਪਹੁੰਚ ਸਕੇ। ਪਰ ਹਲੇ ਸ਼ਾਇਦ ਸੀਐਮ ਸਾਹਿਬ ਚੁੱਪ ਬੈਠੇ ਨੇ। 50% ਮੁਸੀਬਤ ਤਾਂ ਉਦੋਂ ਆਊਗੀ ਜਦੋਂ ਪਾਣੀ ਸੁੱਕੂਗਾ, ਬਿਮਾਰੀਆਂ ਫੈਲਣਗੀਆਂ, ਖੇਤਾਂ ਦੇ ਵਿੱਚ ਫਸਲ ਨਹੀਂ ਬਚਣੀ ਜੀ, ਡੰਗਰਾਂ ਨੂੰ ਖਾਣ ਨੂੰ ਨਹੀਂ ਬਚਣਾ।
ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹੜ੍ਹ ਦਾ ਕਹਿਰ ਟੁੱਟਿਆ ਹੋਇਆ ਤੇ ਇੱਥੇ ਹੀ ਜਿੱਥੇ ਸਮਾਜਿਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਲਗਾਤਾਰ ਪੰਜਾਬ ਦੇ ਲੋਕਾਂ ਦੀ ਬਾਂਹ ਫੜੀਆਂ ਤੇ ਉੱਥੋਂ ਹੀ ਪਟਿਆਲਾ ਦੇ ਰਹਿਣ ਵਾਲੇ ਕਰਨ ਕੌੜਾ ਅੱਜ ਅਜਨਾਲਾ ਦੇ ਵਿੱਚ ਪਹੁੰਚੇ ਹੋਏ ਨੇ। ਕਰਨ ਕੌੜਾ ਸਾਹਿਬ ਜੀ, ਕਿਸ ਤਰ੍ਹਾਂ ਵੇਖਦੇ ਹੋ ਅੱਜ ਪੰਜਾਬ ਭਰ ਦੇ ਵਿੱਚ ਜਿੱਥੇ ਬੀਤੇ ਦਿਨ ਤੋਂ ਹੜ੍ਹ ਦਾ ਕਹਿਰ ਟੁੱਟਿਆ ਹੋਇਆ ਤੇ ਅੱਜ ਤੁਸੀਂ ਅਜਨਾਲਾ ਏਰੀਏ ਵਿੱਚ ਪਹੁੰਚੇ ਹੋਏ ਹੋ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਵੇਖੇ ਹੋਏ ਨੇ?
ਹਾਲਾਤ ਬਹੁਤ ਤਰਸਯੋਗ ਨੇ ਜੀ। ਕਈ ਬਜ਼ੁਰਗਾਂ ਨੂੰ ਦੇਖਿਆ, ਉਹ ਛੱਤਾਂ ਤੇ ਚੜ੍ਹੇ ਹੋਏ ਨੇ, ਉਹਨਾਂ ਕੋਲ ਪੀਣ ਨੂੰ ਪਾਣੀ ਨਹੀਂ ਹੈਗਾ। ਕਈ ਲੋਕ ਬਿਮਾਰ ਨੇ, ਉਹ ਦਵਾਈਆਂ ਲੱਭ ਰਹੇ ਨੇ, ਕਈ ਜਗ੍ਹਾ ਰਾਸ਼ਨ ਨਹੀਂ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਜੋ ਸਭ ਤੋਂ ਵੱਧ ਚੀਜ਼ ਦੇਖਣ ਨੂੰ ਮਿਲੀ, ਉਹ ਪੰਜਾਬੀਆਂ ਦਾ ਜਜ਼ਬਾ, ਜੋ ਕਿ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੈ। ਲੋਕ ਬਹੁਤ ਅੱਗੇ ਆਏ ਹੋਏ ਨੇ ਸੇਵਾ ਕਰਨ ਲਈ, ਲੋਕ ਬਹੁਤ ਅੱਗੇ ਆਏ ਹੋਏ ਨੇ ਲੋਕਾਂ ਦੀ ਮਦਦ ਕਰਨ ਲਈ। ਤੇ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਹੈ ਵੀ ਜਲਦੀ ਤੋਂ ਜਲਦੀ ਇਹ ਸਮਾਂ ਨਿਕਲੇ ਤੇ ਲੋਕ ਦੁਬਾਰਾ ਤੋਂ ਆਪਣੀ ਨਾਰਮਲ ਜ਼ਿੰਦਗੀ 'ਚ ਆਉਣ।
ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨਾਂ 'ਚ ਵੇਖਿਆ ਹੋਇਆ ਸੀ, ਬਹੁਤ ਸਾਰੇ ਲੋਕ ਇਹ ਆਵਾਜ਼ ਦੇ ਰਹੇ ਕਿ ਸਾਨੂੰ ਕਿਸ਼ਤੀਆਂ ਦਿੱਤੀਆਂ ਜਾਣ, ਤਾਂ ਸਾਡੇ ਕੋਲ ਰਾਸ਼ਨ ਹੈਗਾ, ਪਰ ਉੱਥੇ ਡੇਰਿਆਂ ਤੇ ਜਿਹੜੇ ਬਾਈਕਾਂ ਤੇ ਲੋਕ ਪਹੁੰਚਦੇ ਨੇ, ਰਹਿੰਦੇ ਨੇ, ਉੱਥੇ ਪਹੁੰਚਿਆ ਨਹੀਂ ਜਾ ਰਿਹਾ ਰਾਸ਼ਨ।
ਬਿਲਕੁਲ ਜੀ, ਇੱਥੇ ਹੁਣ ਕਿਸ਼ਤੀਆਂ ਵੀ ਚਾਹੀਦੀਆਂ, ਟਰੈਕਟਰ ਵੀ ਚਾਹੀਦਾ। ਜੋ ਉਰੇ ਦੇ ਹਾਲਾਤ ਹੋਏ ਹੋਏ ਨੇ, ਉਹ ਗੱਡੀਆਂ ਨਾਲ, ਸਕੂਟਰਾਂ ਨਾਲ, ਮੋਟਰਸਾਈਕਲ ਨਾਲ ਹੁਣ ਨਹੀਂ ਕੰਮ ਚੱਲਣਾ। ਤੇ ਅਸੀਂ ਸਵੇਰ ਦੇ ਕਾਫੀ ਪਿੰਡਾਂ 'ਚ ਦੌਰਾ ਕੀਤਾ ਹੈ ਤੇ ਮੈਂ ਕਹੂੰਗਾ ਸਰਕਾਰ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ, ਬੜੀ ਮੁਸ਼ਕਿਲ ਨਾਲ 15 ਜਾਂ 20 ਪਿੰਡਾਂ ਨੂੰ ਇੱਕ ਕਿਸ਼ਤੀ ਦਿੱਤੀ ਗਈ ਹੈ। ਤੇ ਦੇਖ ਕੇ ਹੈਰਾਨੀ ਹੁੰਦੀ ਹੈ ਵੀ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਫੀਤੀ ਲਟਕਾਈ ਫਿਰਦੇ ਸੀਗੇ ਆਮ ਆਦਮੀ ਪਾਰਟੀ ਦੇ, ਜਿਹੜੇ ਆਏ ਜ਼ਿਲ੍ਹਾ ਕੋਆਰਡੀਨੇਟਰ, ਬਲਾਕ ਕੋਆਰਡੀਨੇਟਰ, ਫਲਾਣਾ ਢਿਮਕਾ ਕੋਆਰਡੀਨੇਟਰ, ਇਹ ਸਕੀਮ ਦਾ ਕੋਆਰਡੀਨੇਟਰ, ਪਤਾ ਨਹੀਂ ਕਿਹੜੇ ਕਿਹੜੇ ਕੋਆਰਡੀਨੇਟਰ ਨੇ ਸਰਕਾਰ ਦੇ ਬਣਾਏ ਆ, ਹੁਣ ਉਹ ਆਪਣੇ ਘਰਾਂ 'ਚ ਕਿਉਂ ਵੜੇ ਬੈਠੇ ਨੇ? ਹੁਣ ਬਾਹਰ ਨਿਕਲਣ, ਆਉਣ, ਲੋਕਾਂ ਦੇ ਨਾਲ ਖੜਨ, ਲੋਕਾਂ ਦੇ ਨਾਲ ਸੇਵਾ ਕਰਨ, ਲੋਕਾਂ ਦੀ ਮੁਸ਼ਕਿਲਾਂ ਦੇ ਵਿੱਚ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਜੋੜਨ। ਪਰ ਹੁਣ ਇੱਥੇ ਗਾਇਬ ਨੇ, ਕਿਉਂਕਿ ਸ਼ਾਇਦ ਪਤਾ ਉਹਨਾਂ ਨੂੰ ਵੀ ਹੈ ਵੀ ਛਿੱਤਰ ਪਰੇਡ ਹੋਊਗੀ ਜੇ ਪਿੰਡਾਂ 'ਚ ਵੜਾਂਗੇ।
ਤੇ ਉੱਥੇ ਇਹ ਗੱਲ ਕਰੀਏ, ਜਿਸ ਤਰ੍ਹਾਂ ਸਰਕਾਰ ਦੀ ਗੱਲ ਤੁਸੀਂ ਕੀਤੀ ਵੀ ਸਰਕਾਰ ਨੂੰ ਅਰੇਂਜਮੈਂਟ ਕਰਨੇ ਚਾਹੀਦੇ ਸੀ, ਸਰਕਾਰਾਂ ਨੂੰ ਪਹਿਲਾਂ ਪਤਾ ਹੁੰਦਾ ਹੈ ਕਿ ਪੰਜਾਬ ਦੇ ਉੱਤੇ ਕੋਈ ਆਫਤ ਆਉਣੀ ਹੈ ਤੇ ਅਰੇਂਜਮੈਂਟ ਕੀਤੇ ਜਾਣਗੇ। ਲੱਗਦਾ ਕਿਤੇ ਨਾ ਕਿਤੇ ਅਰੇਂਜਮੈਂਟ ਤੇ ਵੀ ਸਰਕਾਰ ਜਿਹੜੀ ਆ ਉਹ ਲੁਕਦੀ ਨਜ਼ਰ ਆ ਰਹੀ ਹੈ।
ਦੇਖੋ ਜੀ, ਸਭ ਤੋਂ ਵੱਡੀ ਸਰਕਾਰ ਵਾਸਤੇ ਜਿਹਨੂੰ ਕਹਿੰਦੇ ਆ ਬਿਲਕੁਲ ਗਿਰੀ ਹੋਈ ਗੱਲ ਤੇ ਬਿਲਕੁਲ ਘਟੀਆ ਗੱਲ ਇਹ ਹੈ, ਕੱਲ੍ਹ ਰਾਤ ਨੂੰ ਮੈਂ ਜਿਹੜਾ ਇਹਨਾਂ ਦਾ ਫਲੱਡ ਦਾ ਕੰਟਰੋਲ ਦਾ ਨੰਬਰ ਹੈ, ਐਮਰਜੈਂਸੀ ਨੰਬਰ ਹੈ, ਉਹਨੂੰ ਬਾਰ-ਬਾਰ ਮਿਲਾਇਆ, ਕਿਸੇ ਨੇ ਫੋਨ ਹੀ ਨਹੀਂ ਚੱਕਿਆ। ਇਸ ਤੋਂ ਮਾੜੀ ਤੇ ਇਸ ਤੋਂ ਸ਼ਰਮ ਵਾਲੀ ਗੱਲ ਕੀ ਹੋਊਗੀ ਇਸ ਸਰਕਾਰ ਵਾਸਤੇ ਵੀ ਤੁਸੀਂ ਇੱਕ ਆਪਦਾ ਆਈ ਹੈ, ਉਹ ਆਪਦਾ ਦੇ ਵਿੱਚ ਤੁਸੀਂ ਇੱਕ ਐਮਰਜੈਂਸੀ ਨੰਬਰ ਦਿੱਤਾ, ਉਹ ਨੰਬਰ ਹੀ ਨਹੀਂ ਚੱਕੋਗੇ ਤੇ ਫਿਰ ਕਾਹਦੇ ਲਈ ਡਰਾਮਾ ਕਰਦੇ ਹੋ? ਅਸੀਂ ਹੈਲੀਕਾਪਟਰ ਦੇਤਾ, ਅਸੀਂ ਜਹਾਜ਼ ਦੇਤਾ, ਕੀ ਕਰਨਾ ਹੈਲੀਕਾਪਟਰਾਂ ਦਾ ਜੇ ਆਪਣੇ ਲੋਕਾਂ ਦੇ ਨਾਲ ਤੁਸੀਂ ਖੜ੍ਹੇ ਹੋ ਕੇ ਉਹਨਾਂ ਨੂੰ ਚਾਰ ਪੈਕਟ ਰਾਸ਼ਨ ਦੇ ਨਹੀਂ ਦੇ ਸਕਦੇ?
ਤੇ ਇੱਥੇ ਹੜ੍ਹ ਦੀ ਗੱਲ ਕਰੀਏ ਤਾਂ ਉੱਥੇ ਫੋਟੋ ਕਲਚਰ ਵੀ ਸਾਹਮਣੇ ਆ ਰਿਹਾ। ਬਹੁਤ ਸਾਰੇ ਲੀਡਰ ਆਉਂਦੇ ਨੇ, ਫੋਟੋ ਖਿਚਾ ਕੇ ਚਲੇ ਜਾਂਦੇ ਨੇ, ਇੱਕ ਲਿਫਾਫਾ ਫੜਾਉਂਦੇ ਨੇ। ਕਿਸ ਤਰ੍ਹਾਂ ਵੇਖਦੇ ਹੋ ਫੋਟੋ ਕਲਚਰ ਚੋਂ?
ਬਿਲਕੁਲ ਜੀ, ਦੇਖੋ ਰਾਘਵ ਚੱਢਾ ਸਾਹਿਬ ਆਏ ਸੀਗੇ ਤੇ ਉਹਨਾਂ ਦੀਆਂ ਚਾਰ ਫੋਟੋਆਂ ਹੀ ਦਿਖੀਆਂ, ਕਦੋਂ ਆਏ, ਕਦੋਂ ਚਲੇ ਗਏ, ਕਿੱਥੇ ਉਤਰੇ ਤੇ ਕਿੱਥੋਂ ਗਏ, ਕੁਝ ਨਹੀਂ ਪਤਾ ਹੈਗਾ।
ਜੀ ਜੀ ਜੀ।
ਤਾਂ ਫੋਟੋ ਕਲਚਰ ਆਮ ਆਦਮੀ ਪਾਰਟੀ ਦੇ ਲੀਡਰਾਂ ਵਾਸਤੇ ਹੈਗਾ, ਜਿਨ੍ਹਾਂ ਨੇ ਕੋਈ ਕੰਮ ਨਾ ਕੀਤਾ ਹੈ ਤੇ ਨਾ ਕਰਨਾ ਹੈ। ਪਰ ਇਹ ਹੈ ਕਿ ਕੋਈ ਕਹੇ ਨਾ ਵੀ ਤੁਸੀਂ ਪਿੰਡ 'ਚ ਨਹੀਂ ਗਏ, ਤਾਂ ਚੁੱਪਕੇ ਜੇ ਆਉਂਦੇ ਨੇ, ਲੁੱਕ ਕੇ ਫੋਟੋ ਖਿਚਾ ਕੇ ਚੁੱਪਕੇ ਜੇ ਚਲੇ ਜਾਂਦੇ ਨੇ।
ਹੈਲੀਕਾਪਟਰ ਦੇ ਵਿੱਚੋਂ ਰਾਸ਼ਨ ਸੁੱਟਿਆ ਜਾਂਦਾ, ਤੁਸੀਂ ਆਪ ਹੀ ਸੋਸ਼ਲ ਮੀਡੀਆ ਦੇ ਵਿੱਚ ਵੇਖਿਆ ਹੋਵੇਗਾ ਕਿ ਉਹ ਰਾਸ਼ਨ 80 ਫੁੱਟ ਤੋਂ ਸੁੱਟਣਾ, 100 ਫੁੱਟ ਤੋਂ ਸੁੱਟਣਾ ਲੋਕਾਂ ਤੱਕ ਪਹੁੰਚਦਾ ਹੋਏਗਾ?
ਦੇਖੋ, ਸ਼ੋਸ਼ਾ ਹੈ ਜਿਹੜਾ ਸਰਕਾਰ ਕਰਦੀ ਰਹਿੰਦੀ ਹੈ। ਹੈਲੀਕਾਪਟਰ ਦੇ ਵਿੱਚੋਂ ਰਾਸ਼ਨ ਕਿਵੇਂ ਸੁੱਟਿਆ ਜਾ ਸਕਦਾ ਹੈ? ਹੈਲੀਕਾਪਟਰ ਦਾ ਖਰਚਾ ਇੰਨਾ ਹੈ, ਤੁਸੀਂ ਯਾਰ 100 ਟਰੈਕਟਰਾਂ ਨੂੰ ਹੀ ਡੀਜ਼ਲ ਪਵਾ ਦਿਓ, ਤੁਸੀਂ ਯਾਰ 100 ਟਰੈਕਟਰ ਲਾ ਦਿਓ, 100 ਟਰੈਕਟਰ ਹੀ ਤੁਹਾਡੇ ਸਾਰੇ ਹਲਕੇ ਦੇ ਪਿੰਡ ਪੂਰੇ ਕਰ ਦੇਣਗੇ 3 ਦਿਨ ਦੇ ਵਿੱਚ। ਇਹ ਤਾਂ ਡਰਾਮਾ ਹੈ। ਆਮ ਆਦਮੀ ਪਾਰਟੀ ਦਾ ਹਾਰਿਆ ਹੋਇਆ ਐਮਐਲਏ ਉਸ ਹਲਕੇ ਦਾ ਆਪਣੀਆਂ ਫੋਟੋਆਂ ਖਿਚਾ ਕੇ, ਸੈਲਫੀ ਕਰਾ ਕੇ ਆਪਣਾ ਫੋਟੋ ਸੈਸ਼ਨ ਹੈਲੀਕਾਪਟਰ ਨਾਲ ਕਰ ਰਿਹਾ ਹੈ। ਬਸ ਇਹਦੇ ਜੋਗੇ ਹੀ ਨੇ, ਅਸਲ 'ਚ ਇਹ ਕੰਮ ਨਹੀਂ ਕਰਨਾ ਚਾਹੁੰਦੇ ਕੋਈ।
ਤੇ ਦੂਜੇ ਪਾਸੇ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਆਫਤ ਆਈ ਹੋਈ ਹੈ ਪੂਰੇ ਪੰਜਾਬ ਦੇ ਵਿੱਚ, ਜਿਹੜੇ ਸਰਹੱਦੀ ਇਲਾਕੇ ਨੇ, ਖਾਸ ਕਰਕੇ ਡੇਰਾ ਬਾਬਾ ਨਾਨਕ ਆ, ਅਜਨਾਲਾ ਵਾ, ਤਾਂ ਸਰਕਾਰ ਨੂੰ ਚਾਹੀਦਾ ਕੋਈ ਵੱਡਾ ਪੈਕੇਜ ਦੇਣਾ ਪੰਜਾਬ ਸਰਕਾਰ ਨੂੰ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਇਹਨਾਂ ਨੂੰ ਪ੍ਰਾਕ੍ਰਿਤਿਕ ਆਪਦਾ ਡਿਕਲੇਅਰ ਕਰਨੀ ਚਾਹੀਦੀ ਹੈ ਇਹ ਸਟੇਟ ਨੂੰ, ਤਾਂ ਕਿ ਇਹਦੇ ਵਿੱਚ ਐਮਪੀ ਲੈਡ ਫੰਡਸ ਆ ਸਕਣ, ਸੈਂਟਰ ਦੀਆਂ ਸਕੀਮਾਂ ਆ ਸਕਣ ਤੇ ਹੋਰ ਸਾਰੀ ਫੰਡਿੰਗ ਇੱਥੇ ਪਹੁੰਚ ਸਕੇ। ਪਰ ਹਲੇ ਸ਼ਾਇਦ ਸੀਐਮ ਸਾਹਿਬ ਚੁੱਪ ਬੈਠੇ ਨੇ, ਕਹਿੰਦੇ ਸੀਗੇ ਵੀ ਪਰਸੋਂ ਚੌਥੇ ਇੱਕ ਮੀਟਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਨਾ ਕੁਝ ਦੇਖਣ ਨੂੰ ਮਿਲਿਆ ਤੇ ਨਾ ਕੁਝ ਸੁਣਨ ਨੂੰ ਮਿਲਿਆ ਵੀ ਕੋਈ ਸਰਕਾਰ ਨੇ ਜੰਗੀ ਪੱਧਰ ਤੇ ਕੋਈ ਤਿਆਰੀ ਕੀਤੀ ਹੋਵੇ। ਜਿੰਨੀਆਂ ਜੋ ਲੋਕ ਅੱਗੇ ਆ ਰਹੇ ਹੈ, ਜਿੰਨੀਆਂ ਸੰਸਥਾਵਾਂ ਅੱਗੇ ਆ ਰਹੀਆਂ ਨੇ, ਉਹ ਉਹੀ ਆ ਰਹੀਆਂ ਨੇ ਜਿਹਨਾਂ ਨੇ ਅੱਗੇ ਵੀ ਪੰਜਾਬ 'ਚ ਬਹੁਤ ਸੇਵਾ ਕੀਤੀ ਹੈ, ਬਹੁਤ ਸੋਸ਼ਲ ਵਰਕ ਕੀਤਾ ਤੇ ਹੁਣ ਵੀ ਉਹੀ ਲੋਕ ਕਰ ਰਹੇ ਨੇ ਕੰਮ। ਸਰਕਾਰ ਦਾ ਕੰਮ ਇਹਦੇ ਵਿੱਚ ਜ਼ੀਰੋ ਹੈ।
ਲੱਗਦਾ ਕੇਂਦਰ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਕੋਈ ਵੱਡਾ ਪੈਕੇਜ ਪੰਜਾਬ ਵਾਸਤੇ ਦੇਣਾ, ਹਮੇਸ਼ਾ ਹੀ ਪੰਜਾਬ ਜਿਹੜਾ ਵਾ ਕੁਰਬਾਨੀਆਂ ਦੇ ਨਾਂ ਤੋਂ ਜਾਣਿਆ ਜਾਂਦਾ ਹੈ।
ਬਿਲਕੁਲ ਜੀ, ਕੇਂਦਰ ਸਰਕਾਰ ਨੂੰ ਵੀ ਸਾਡੇ ਵੱਡੀ ਲੀਡਰਸ਼ਿਪ ਨੇ, ਭਾਜਪਾ ਦੀ ਲੀਡਰਸ਼ਿਪ ਨੇ ਪੈਕੇਜ ਦੇਣ ਵਾਸਤੇ ਚਿੱਠੀਆਂ ਲਿਖੀਆਂ ਨੇ ਤੇ ਮੈਨੂੰ ਪੂਰੀ ਉਮੀਦ ਹੈ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜਲਦ ਤੋਂ ਜਲਦ ਲੋਕਾਂ ਲਈ ਜ਼ਰੂਰ ਕੋਈ ਨਾ ਕੋਈ ਚੰਗੀ ਖਬਰ ਲੈ ਕੇ ਆਉਣਗੇ ਜਿਨ੍ਹਾਂ ਨਾਲ ਉਹਨਾਂ ਨੂੰ ਕੋਈ ਰਿਲੀਫ ਮਿਲ ਸਕੇ।
ਜੀ ਜੀ, ਤਾਂ ਦੂਜੇ ਪਾਸੇ ਤਸਵੀਰ ਮੈਂ ਦਿਖਾ ਦਿਆਂ ਕਿ ਲੋਕ ਜਿਹੜੇ ਲਗਾਤਾਰ ਜਿਹੜੇ ਨੇ ਇਸ ਤਰੀਕੇ ਦੇ ਨਾਲ ਪਹੁੰਚਦੇ ਨੇ, ਲੋਕ ਰਾਸ਼ਨ ਲੈ ਕੇ ਉਹਨਾਂ ਲੋਕਾਂ ਵਾਸਤੇ ਜਾਂਦੇ ਨੇ। ਤੇ ਕੌੜਾ ਸਾਹਿਬ, ਕੀ ਤੁਸੀਂ ਦੇਖਦੇ ਹੋ ਜਿਸ ਤਰ੍ਹਾਂ ਫਸਲਾਂ ਦਾ ਦੇਖਿਆ ਤੁਸੀਂ ਪੰਜਾਬ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਫਸਲਾਂ ਜਿਹੜੀਆਂ ਬਿਲਕੁਲ ਤਹਿਸ ਨਹਿਸ ਹੋ ਚੁੱਕੀਆਂ ਨੇ?
ਬਹੁਤ ਜ਼ਿਆਦਾ ਤਰਸ ਵਾਲੇ ਹਾਲਾਤ ਹੋਏ ਹੋਏ ਆ ਜੀ, ਦੇਖ ਕੇ ਰੋਣਾ ਆਉਂਦਾ ਹੈ। ਖੇਤ ਤਹਿਸ ਨਹਿਸ ਹੋ ਗਏ, ਡੰਗਰ ਡੁੱਬ ਗਏ, ਕੁਝ ਡੰਗਰ ਭੁੱਖੇ ਘੁੰਮ ਰਹੇ ਨੇ, ਨਾ ਉਰੇ ਚਾਰਾ ਹੈ, ਨਾ ਉਰੇ ਖਾਣ ਪੀਣ ਦਾ ਸਮਾਨ ਹੈ, ਨਾ ਉਰੇ ਦਵਾਈਆਂ ਨੇ, ਤਾਂ ਬਹੁਤ ਬਹੁਤ ਜ਼ਿਆਦਾ ਤਰਸਯੋਗ ਹਾਲਾਤ ਉਰੇ ਹੋਏ ਹੋਏ।
ਲੱਗਦਾ ਕਿਤੇ ਨਾ ਕਿਤੇ ਲੋਕਾਂ ਤੱਕ ਤੇ ਜਿਹੜਾ ਰਾਸ਼ਨ ਪਹੁੰਚ ਰਿਹਾ, ਲੇਕਿਨ ਪਸ਼ੂ ਜਿਹੜੇ ਆ ਨਾ ਇਸ ਸਮੇਂ ਕਾਫੀ ਜ਼ਿਆਦਾ ਰੁੜ ਚੁੱਕੇ ਨੇ ਲੋਕਾਂ ਦੇ, ਲਹਿੰਦੇ ਪੰਜਾਬ ਵੱਲ ਚਲ ਗਏ ਨੇ, ਪਾਕਿਸਤਾਨ ਵਾਲੀ ਸਾਈਡ ਤੇ ਵੀ ਪਸ਼ੂ ਚਲ ਗਏ ਨੇ।
ਦੇਖੋ ਜਗਤਾਰ ਜੀ, ਲੋਕਾਂ ਕੋਲ ਦਵਾਈਆਂ ਨਹੀਂ ਹੈਗੀਆਂ, ਲੋਕਾਂ ਕੋਲ ਖਾਣ ਨੂੰ ਨਹੀਂ ਹੈਗਾ, ਲੋਕਾਂ ਕੋਲ ਪਾਣੀ ਪੀਣ ਨੂੰ ਨਹੀਂ ਹੈਗਾ, ਤਾਂ ਪਸ਼ੂਆਂ ਦੀ ਤਾਂ ਗੱਲ ਮੇਰੇ ਹਿਸਾਬ ਨਾਲ ਹਲੇ ਬਾਅਦ ਚ ਆਊਗੀ। ਠੀਕ ਹੈ, ਬਹੁਤ ਮਾੜਾ ਹੋ ਰਿਹਾ ਪਸ਼ੂਆਂ ਨਾਲ, ਪਰ ਪਹਿਲਾਂ ਲੋਕਾਂ ਦਾ ਪੂਰਾ ਹੋਏ ਤਾਂ ਪਸ਼ੂਆਂ ਦਾ ਸੋਚਣ ਜੋਗੇ ਹੋਈਏ ਅਸੀਂ।
ਤਾਂ ਦੂਜੇ ਪਾਸੇ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਸੀ ਮੈਂ ਮੁਰਗੀ ਮਰੀ ਦਾ ਵੀ ਮੁਆਵਜ਼ਾ ਦਊਂਗਾ, ਤੁਹਾਨੂੰ ਲੱਗਦਾ ਕਿ ਇਹਨਾਂ ਲੋਕਾਂ ਨੂੰ ਮੁਆਵਜ਼ੇ ਮਿਲ ਜਾਣਗੇ, ਜ਼ਮੀਨਾਂ ਦੇ ਮਿਲ ਜਾਣਗੇ, ਝੋਨਿਆਂ ਦੇ ਮਿਲ ਜਾਣਗੇ, ਘਰਾਂ ਦੇ ਮਿਲ ਜਾਣਗੇ?
ਦੇਖੋ ਜੀ, ਜੋ ਹਲੇ ਤੱਕ ਹਾਲਾਤ ਹੈ, ਉਹ ਹਲੇ ਤੱਕ ਤਾਂ ਨੀਂਦ 'ਚ ਹੀ ਹੈ ਸਰਕਾਰ, ਤੇ ਨੀਂਦ ਤੋਂ ਜਾਗੂਗੀ ਤਾਂ ਕੁਝ ਮਾੜਾ ਮੋਟਾ ਲੋਕਾਂ ਦਾ ਭਲਾ ਹੋਊਗਾ। ਹਲੇ ਤਾਂ ਕੋਈ ਉਮੀਦ ਆਸ ਦਿਖ ਨਹੀਂ ਰਹੀ ਹੈਗੀ। ਅਸੀਂ ਸਵੇਰ ਤੋਂ ਘੁੰਮ ਰਹੇ ਹਾਂ, ਸਾਨੂੰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਦਿਖਿਆ, ਸਾਨੂੰ ਸਰਕਾਰ ਦਾ ਕੋਈ ਬੰਦਾ ਨਹੀਂ ਦਿਖਿਆ, ਕੋਈ ਸਰਕਾਰੀ ਅਫਸਰ ਨਹੀਂ ਦਿਖਿਆ।
ਤਾਂ ਕੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਮਾਨ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿੰਦਾ ਹੁਣ ਨੀਂਦ ਤੋਂ ਜਾਗਣ, ਨੀਂਦ ਤੋਂ ਉੱਠਣ, ਤੇ ਜਿਹੜੇ ਤੁਸੀਂ ਫਲਾਣਾ ਸਕੀਮ ਦਾ ਕੋਆਰਡੀਨੇਟਰ, ਇਹਦਾ ਕੋਆਰਡੀਨੇਟਰ, ਉਹਦਾ ਕੋਆਰਡੀਨੇਟਰ, ਸਾਡਾ ਜ਼ਿਲ੍ਹਾ ਪ੍ਰਧਾਨ, ਸਾਡਾ ਬਲਾਕ ਪ੍ਰਧਾਨ, ਕਿੱਥੇ ਨੇ ਸਾਰੇ? ਕੀ ਕਿਤੇ ਘੁੰਮਣ ਘਾਮਣ ਚ ਗਏ ਹੋਏ ਆ ਹਿਲ ਸਟੇਸ਼ਨ ਤੇ? 5-5, 10-10 ਬੰਦੇ ਤਾਂ ਪਿੰਡਾਂ 'ਚ ਆ ਕੇ ਖੜਨ ਤੁਹਾਡੇ, ਜਿਹੜੀਆਂ ਟੀ-ਸ਼ਰਟਾਂ ਪਾ ਕੇ ਘੁੰਮਦੇ ਸੀਗੇ ਯੁੱਧ ਨਸ਼ੇ ਵਿਰੁੱਧ, ਹੁਣ ਨਸ਼ਾ ਬਾਅਦ ਚ ਦੇਖ ਲਿਓ, ਪਹਿਲੇ ਲੋਕਾਂ ਨੂੰ ਪਾਣੀ ਤਾਂ ਪਿਲਾ ਦਿਓ, ਪਹਿਲੇ ਲੋਕਾਂ ਨੂੰ ਲੰਗਰ ਤਾਂ ਛਕਾ ਦਿਓ, ਤਾਂ ਆਪਣੇ ਘਰਾਂ ਚੋਂ ਨਿਕਲਣ ਤੇ ਆ ਕੇ ਲੋਕਾਂ ਦੀ ਸੇਵਾ ਕਰਨ, ਛਿੱਤਰਾਂ ਤੇ ਡਾਂਗ ਪਰੇਡ ਤੋਂ ਨਾ ਡਰਨ।
ਤਾਂ ਹੁਣ ਤਾਂ ਸਰਕਾਰ ਜਿਹੜੀ ਆ ਲਗਾਤਾਰ ਮੈਨੂੰ ਲੱਗਦਾ ਹੈ ਕਿ ਕਰਜ਼ਾ ਚੁੱਕੀ ਜਾ ਰਹੀ ਆ ਕਿ ਅਸੀਂ ਪੰਜਾਬ ਦਾ ਆਹ ਵੀ ਕੰਮ ਕਰਨਾ ਤੇ ਉਹ ਵੀ ਕੰਮ ਕਰਨਾ, ਲੱਗੇ ਕਿ ਕਰਜ਼ੇ ਦੇ ਨਾਲ ਪੰਜਾਬ ਦੀ ਪੂਰਤੀ ਹੋ ਜਾਊਗੀ?
ਨਹੀਂ ਜੀ, ਨਹੀਂ ਹੋ ਸਕਦੀ। ਜਦੋਂ ਨਿਕੰਮੀ ਸਰਕਾਰ ਹੋਵੇ, 40% ਸਰਕਾਰ ਦਾ ਜਿਹੜੀ ਕਮਾਈ ਹੈ ਉਹ ਲੋਨ ਦੇ ਸਿਰਫ ਵਿਆਜ ਵਿਆਜ ਦੇ ਵਿੱਚ ਚਲੀ ਜਾਂਦੀ ਹੈ, ਉਹ ਤੋਂ ਬਾਅਦ ਸਟੇਟ ਚਲਾਉਣ ਲਈ ਵੀ ਖਰਚਾ ਚਾਹੀਦਾ ਹੈ, ਤੇ ਅਲਟੀਮੇਟਲੀ ਕੋਈ ਵਿਜ਼ਨਰੀ ਅਪਰੋਚ ਤਾਂ ਚਾਹੀਦੀ ਹੈ ਨਾ, ਤੁਸੀਂ ਕਿੱਥੋਂ ਫੰਡ ਲਿਆਉਂਗੇ, ਕਿੱਥੋਂ ਸਟੇਟ ਚਲਾਉਂਗੇ, ਉਹ ਤਾਂ ਇਹਨਾਂ ਕੋਲ ਹੈ ਹੀ ਨਹੀਂ।
ਉਹ ਸਮਾਜ ਸੇਵਾ ਤੌਰ ਤੇ ਕਿਹੜੇ ਕਿਹੜੇ ਇਲਾਕੇ ਜਿਹੜੇ ਇਸ ਸਮੇਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਪੰਜਾਬ ਦੇ?
ਅਸੀਂ ਅਜਨਾਲਾ ਦੇ ਤਕਰੀਬਨ ਅੱਜ 12-15 ਪਿੰਡ ਕੀਤੇ ਨੇ, ਉਹਨਾਂ ਪਿੰਡਾਂ ਦੇ ਵਿੱਚ ਜਾ ਜਾ ਕੇ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਅੱਜ ਕੀਤਾ, ਤੇ ਅੱਜ ਪੂਰੀ ਦਿਨ ਇੱਥੇ ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਕੱਲ੍ਹ ਵੀ ਸੇਵਾ ਕਰਾਂਗੇ। ਤੇ ਵਾਹਿਗੁਰੂ ਕਰੇ ਵੀ ਉਧਰ ਸਾਡੇ ਹਲਕੇ ਦੇ ਵਿੱਚ ਹਲੇ ਤੱਕ ਕੋਈ ਇੰਨੀ ਖਰਾਬ ਹਾਲਾਤ ਦੀ ਖਬਰ ਨਹੀਂ ਆਈ ਜਿੰਨਾ ਉਰੇ ਖਰਾਬ ਹਾਲਾਤ ਹੈ, ਤਾਂ ਇਹੀ ਬੇਨਤੀ ਕਰ ਰਹੇ ਹਾਂ ਵੀ ਉਧਰ ਸਭ ਕੁਝ ਠੀਕ ਰਵੇ।
ਲੱਗਦਾ ਜਿਸ ਤਰ੍ਹਾਂ ਜੀ, ਲੱਗਦਾ ਜਿਸ ਤਰ੍ਹਾਂ ਹੁਣ ਬਾਰਿਸ਼ ਵੀ ਉੱਤੋਂ ਹੋ ਰਹੀ ਹੈ ਤੇ ਪਾਣੀ ਕਾਫੀ ਜਿਹੜਾ ਆਇਆ ਹੋਇਆ ਜ਼ਮੀਨਾਂ ਦੇ ਵਿੱਚ, ਲੋਕਾਂ ਦੇ ਘਰਾਂ 'ਚ।
ਹੋਊਗੀ, ਪਹੁੰਚਾਂਗੇ।
ਕੁਝ ਦਿਨ ਬਾਅਦ ਜਦੋਂ ਪਾਣੀ ਉਤਰੇਗਾ ਤੇ ਲੋਕਾਂ ਨੂੰ ਹੋਰ ਵੀ ਵੱਡੀ ਸਮੱਸਿਆ ਆਏਗੀ, ਲੋਕਾਂ ਨੂੰ ਦਵਾਈਆਂ ਦੀ ਜ਼ਰੂਰਤ ਪਏਗੀ, ਡੰਗਰਾਂ ਦੇ ਚਾਰੇ ਦੀ ਜ਼ਰੂਰਤ ਪਏਗੀ, ਲੋਕਾਂ ਨੂੰ ਹੋਰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਪਏਗੀ।
ਬਿਲਕੁਲ ਸਹੀ ਕਿਹਾ ਜੀ ਤੁਸੀਂ। ਇਹ ਜੇ ਮੁਸੀਬਤ ਤੁਸੀਂ 10% ਕਹੋ ਤਾਂ 50% ਮੁਸੀਬਤ ਤਾਂ ਉਦੋਂ ਆਊਗੀ ਜਦੋਂ ਪਾਣੀ ਸੁੱਕੂਗਾ, ਬਿਮਾਰੀਆਂ ਫੈਲਣਗੀਆਂ, ਖੇਤਾਂ ਦੇ ਵਿੱਚ ਫਸਲ ਨਹੀਂ ਬਚਣੀ ਡੰਗਰਾਂ ਨੂੰ ਖਾਣ ਨੂੰ ਨਹੀਂ ਬਚਣਾ ਤੇ ਲੋਕਾਂ ਨੂੰ ਚਮੜੀ ਦੀਆਂ ਬਿਮਾਰੀਆਂ, ਜ਼ੁਕਾਮ ਦੀਆਂ ਬਿਮਾਰੀਆਂ।
ਜੀ,
ਤੁਹਾਨੇ ਦੇਖਿਆ ਹੋਊਗਾ ਅੱਗੇ ਵੀ ਜਦੋਂ ਬਾੜ੍ਹ ਦੇ ਹਾਲਾਤ ਹੋਏ ਸੀਗੇ ਤਾਂ ਹੈਜ਼ਾ ਹੋ ਗਿਆ, ਟਾਈਫਾਇਡ ਹੋ ਗਿਆ, ਮਲੇਰੀਆ ਹੋ ਗਿਆ, ਬਹੁਤ ਬਿਮਾਰੀਆਂ ਦਾ ਪ੍ਰਕੋਪ ਆਉਂਦਾ ਹੈ। ਤਾਂ ਹੁਣ ਬਹੁਤ ਸੰਭਾਲ ਕੇ ਆਪਾਂ ਸਾਰਿਆਂ ਨੂੰ ਚੱਲਣਾ ਪਊਗਾ, ਲੋਕਾਂ ਨੂੰ, ਬਜ਼ੁਰਗਾਂ ਨੂੰ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਪਊਗਾ। ਤੇ ਮੈਂ ਕਹਿੰਦਾ ਆਹ ਲੜਾਈ ਹੈ ਜਿਹੜੀ, ਇਹਨੂੰ ਨਿਪਟਾ ਕੇ ਖਤਮ ਕਰਕੇ ਹੁਣ ਨਵੀਂ ਲੜਾਈ ਜਿਹੜੀ ਹੈਗੀ ਹੈ ਸਿਹਤ ਨਾਲ ਤੇ ਦੁਬਾਰਾ ਫਸਲਾਂ ਖੜੀਆਂ ਕਰਨ ਦੀ, ਉਹ ਜਲਦੀ ਸ਼ੁਰੂ ਕਰਨੀ ਪਊਗੀ ਆਪਾਂ ਨੂੰ।
ਲੱਗਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਵੱਡੀ ਮਾਰ ਇਸ ਹੜ੍ਹ ਦੇ ਨਾਲ ਪਈ ਹੈ ਤੇ ਉੱਥੇ ਮਜ਼ਦੂਰ ਤਬਕਾ ਵੀ ਜਿਹੜਾ ਇਸ ਦਾ ਪੂਰਾ ਸ਼ਿਕਾਰ ਹੋਇਆ ਕਿ ਜਿਹੜਾ ਰੋਜ਼ ਦਿਹਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਉਹ ਵੀ ਅੱਜਕੱਲ੍ਹ ਛੱਤਾਂ ਤੇ ਬੈਠੇ ਹੋਏ ਨੇ। ਤੁਸੀਂ ਵੀ ਦੇਖਿਆ ਹੋਵੇਗਾ ਪਿੰਡ ਦੇ ਲੋਕ ਛੱਤਾਂ ਤੇ ਸੀਗੇ।
ਬਿਲਕੁਲ ਜੀ, ਅਸੀਂ ਆਪ ਛੱਤਾਂ ਤੇ ਚੜ੍ਹ ਕੇ ਬਜ਼ੁਰਗ ਬੰਦਿਆਂ ਨੂੰ ਦਵਾਈਆਂ ਦਿੱਤੀਆਂ ਨੇ, ਰਾਸ਼ਨ ਦਿੱਤਾ ਹੈ, ਖਾਣਾ ਦਿੱਤਾ ਹੈ। ਤੇ ਬਹੁਤ ਬਹੁਤ ਜ਼ਿਆਦਾ ਮਤਲਬ ਜਿਹਨੂੰ ਕਹਿੰਦੇ ਆ ਕਿ ਮਨ ਬਿਲਕੁਲ ਵਲੂੰਧਰ ਜਾਂਦਾ ਹੈ, ਉਹ ਹਾਲਾਤ ਇੱਥੇ ਹੋਏ ਹੋਏ ਨੇ।
ਲੱਗਦਾ ਜਿਸ ਤਰ੍ਹਾਂ ਮੈਂ ਮਜ਼ਦੂਰਾਂ ਦੀ ਗੱਲ ਕੀਤੀ ਹੈ ਕਿ ਮਜ਼ਦੂਰਾਂ ਨੂੰ ਕਾਫੀ ਸਮੱਸਿਆ ਨੇ, ਜਿਨ੍ਹਾਂ ਨੇ ਰੋਜ਼ ਦਿਹਾੜੀ ਲਾ ਕੇ ਆਉਣੀ ਸੀ, ਖਾਸ ਕਰਕੇ ਕੁਝ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਬੈਂਕਾਂ ਕੋਲੋਂ ਲੋਨ ਲਿਆ ਹੁੰਦਾ ਹੈ, ਉਹਦੀ ਤਾਂ ਕਿਸ਼ਤ ਆ ਹੀ ਜਾਣੀ ਹੈ। ਲੱਗਦਾ ਸਰਕਾਰ ਨੂੰ ਉਹ ਸਾਰੇ ਕਰਜ਼ੇ ਜਿਹੜੇ ਇਸ ਟਾਈਮ ਤੇ ਲੋਕਾਂ ਦਾ ਭਾਰ ਚੱਕ ਲੈਣਾ ਚਾਹੀਦਾ।
ਬਿਲਕੁਲ ਚੱਕਣਾ ਚਾਹੀਦਾ ਜੀ। ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਘੱਟੋ ਘੱਟ ਦਵਾਈਆਂ ਤੇ ਪਾਣੀ ਪਹੁੰਚਾਉਣਾ ਚਾਹੀਦਾ ਹੈ। ਤੇ ਉਹ ਤੋਂ ਬਾਅਦ ਤੁਸੀਂ ਬੜੀ ਵਧੀਆ ਗੱਲ ਕੀਤੀ ਮਜ਼ਦੂਰਾਂ ਦੀ, ਜਿਨ੍ਹਾਂ ਨੇ ਰੋਜ਼ ਦਿਹਾੜੀ ਕਰਕੇ ਖਾਣਾ ਹੈ, ਉਹ ਰੋਟੀ ਕਿੱਥੋਂ ਖਾਣਗੇ? ਤਾਂ ਹੁਣ ਆਹ ਲੰਗਰ ਪਾਣੀ ਚਲੋ ਚੱਲ ਰਿਹਾ ਹੈ, ਪਰ ਬਾਅਦ ਚ ਜੋ ਦਿੱਕਤਾਂ ਉਹਨਾਂ ਨੂੰ ਆਉਣਗੀਆਂ, ਉਹਦੇ ਵਿੱਚ ਸਰਕਾਰ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ ਤੇ ਆਪਣੇ ਲੋਕਾਂ ਬਾਰੇ, ਆਪਣੇ ਪੰਜਾਬ ਵਾਸਤੇ, ਪੰਜਾਬੀਆਂ ਭੈਣ ਭਰਾਵਾਂ ਵਾਸਤੇ ਕੁਝ ਕਰਨਾ ਚਾਹੀਦਾ ਹੈ।
ਸੋ ਧੰਨਵਾਦ। ਇਹ ਸਨ ਸਮਾਜ ਸੇਵੀ ਕਰਨ ਕੌੜਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਸਿੱਧਾ ਸਿੱਧਾ ਨਿਸ਼ਾਨਾ ਪੰਜਾਬ ਦੀ ਸਰਕਾਰ ਤੇ ਹੈ, ਜਿਨ੍ਹਾਂ ਦਾ ਕਹਿਣਾ ਵੀ ਸਰਕਾਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਮਦਦ ਕਰਨ ਦੇ ਵਿੱਚ ਨਾਕਾਮ ਸਾਬਤ ਹੋ ਰਹੀ ਆ। ਪਰ ਫਿਰ ਵੀ ਉਹਨਾਂ ਨੇ ਸਰਕਾਰ ਨੂੰ ਇਹ ਬੇਨਤੀ ਕੀਤੀ ਕਿ ਲੋਕ ਜਿੱਥੇ ਆਪ ਮੁਹਾਰੇ ਪੰਜਾਬ ਦੀਆਂ ਸਿੱਖ ਸੰਸਥਾਵਾਂ ਮਦਦ ਕਰ ਰਹੀਆਂ ਨੇ, ਉੱਥੇ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਜਿੱਥੇ ਪਸ਼ੂਆਂ ਦੀ ਗੱਲ, ਚਾਰੇ ਦੀ ਗੱਲ ਕੀਤੀ ਆ, ਗਰੀਬਾਂ ਦੀ ਰੋਟੀ ਰੋਜ਼ੀ ਦੀ ਗੱਲ ਕੀਤੀ ਹੈ, ਤੇ ਸਰਕਾਰ ਨੂੰ ਸਾਹਮਣੇ ਆ ਕੇ ਫਰੰਟ ਤੇ ਕੰਮ ਕਰਨਾ ਚਾਹੀਦਾ ਹੈ।